ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਐਪੀਸੋਡ ਵਿੱਚ ਅਸੀਂ ਪੰਜਾਬ ਦੇ ਇੱਕ ਉਸ ਤਾਰੀਖੀ, ਬਹੁਤ ਪੁਰਾਤਨ, ਤਿੰਨ ਸਦੀਆਂ ਪੁਰਾਣੇ, ਤਿੰਨ ਸੌ ਸਾਲ ਪੁਰਾਣੇ ਤਵਾਰੀਖੀ ਸ਼ਹਿਰ ਦਾ ਜ਼ਿਕਰ ਕਰਾਂਗੇ, ਉਸ ਦੇ ਇਤਿਹਾਸ ਬਾਰੇ ਜਾਣਾਂਗੇ, ਉਹਦੀ ਮਹੱਤਤਾ ਬਾਰੇ ਜਾਣਾਂਗੇ, ਜਿਹੜਾ ਅਣਗੌਲਿਆ ਰਿਹਾ, ਜਿਹੜਾ ਇਤਿਹਾਸ ਦੇ ਸਫ਼ਿਆਂ ਵਿੱਚ ਤਾਂ ਦਰਜ ਹੈ, ਜਿਹਦੀ ਬਹੁਤ ਵੱਡੀ ਇਤਿਹਾਸਕ ਮਹਾਨਤਾ ਹੈ, ਪਰ ਲੋਕ ਉਹਦੇ ਬਾਰੇ ਬਹੁਤ ਘੱਟ ਜਾਣਦੇ ਨੇ। ਉਸ ਸ਼ਹਿਰ ਨੂੰ ਹੁਣ ਦੀਨਾਨਗਰ ਕਿਹਾ ਜਾਂਦਾ ਹੈ ਤੇ ਇਹ ਮੌਜੂਦਾ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਹੈ। ਇਸ ਸ਼ਹਿਰ ਨੇ ਆਪਣੀ ਸਥਾਪਨਾ ਤੋਂ ਲੈ ਕੇ ਬਹੁਤ ਉਤਰਾਅ ਚੜ੍ਹਾਅ ਦੇਖੇ ਅਤੇ ਬਹੁਤ ਹੀ ਇਸ ਅਣਵੰਡੇ ਪੰਜਾਬ ਦਾ, ਸੰਗਠਿਤ ਪੰਜਾਬ ਦਾ ਮਹੱਤਵਪੂਰਨ ਅਤੇ ਇਤਿਹਾਸਕ ਸ਼ਹਿਰ ਸੀ। ਅੱਜ ਇਸੇ ਸ਼ਹਿਰ ਦੀ ਕਹਾਣੀ, ਇਸੇ ਸ਼ਹਿਰ ਦੀ ਤਵਾਰੀਖ ਬਾਰੇ ਤੁਹਾਡੇ ਨਾਲ ਸਾਂਝ ਪਾਉਣ ਦਾ ਮੈਂ ਯਤਨ ਕਰ ਰਿਹਾ। ਦਰਸ਼ਕ ਸਾਹਿਬਾਨ, ਸੰਨ ਸੰਨ ਸਤਾਰਾਂ ਸੌ ਸੋਲਾਂ ਵਿੱਚ ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਅਜ਼ੀਮ ਤੇ ਲਾਸਾਨੀ ਸ਼ਹਾਦਤ ਤੋਂ ਬਾਅਦ ਪੰਜਾਬ ਦੇ ਹਾਲਾਤ ਇੱਕਦਮ ਬਦਲ ਗਏ। ਸਿੱਖਾਂ ਤੇ ਮੁਸੀਬਤ ਦਾ ਪਹਾੜ ਟੁੱਟ ਪਿਆ। ਸਿੱਖ ਜੰਗਲਾਂ ਵਿੱਚ ਰੂਪੋਸ਼ ਹੋ ਗਏ। ਛੋਟੇ-ਛੋਟੇ ਧੜਿਆਂ ਵਿੱਚ ਵੰਡੇ ਹੋਏ ਸਨ, ਛੋਟੀਆਂ-ਛੋਟੀਆਂ ਫੌਜੀ ਟੁਕੜੀਆਂ ਵਿੱਚ ਲੁੱਕ ਕੇ ਰਹਿੰਦੇ ਸਨ, ਪਰ ਜਦੋਂ ਵੀ ਮੌਕਾ ਮਿਲਦਾ ਸੀ ਆਪਣੀ ਤਾਕਤ ਦਾ, ਆਪਣੀ ਹੋਂਦ ਦਾ ਇਜ਼ਹਾਰ ਜ਼ਰੂਰ ਕਰਦੇ ਸਨ ਕਿ ਸਿੱਖ ਕੌਮ ਹਾਲੇ ਜ਼ਿੰਦਾ ਹੈ ਔਰ ਸੰਘਰਸ਼ ਕਰ ਰਹੀ ਹੈ ਆਪਣੇ ਗੁਆਚੇ ਹੋਏ ਵਕਾਰ ਨੂੰ ਹਾਸਲ ਕਰਨ ਦਾ। ਇਹ ਸੰਘਰਸ਼ ਚੱਲਦਾ ਰਿਹਾ ਤੇ ਇਸੇ ਦੌਰਾਨ ਇਤਿਹਾਸ ਵੀ ਆਪਣੀ ਕਰਵਟ ਲੈਂਦਾ ਰਿਹਾ। ਸਤਾਰਾਂ ਸੌ ਅਠਵੰਜਾ ਵਿੱਚ ਪਿੰਡ ਬਾਰਕਪੁਰ, ਜਿਹੜਾ ਕਿ ਸ਼ੇਖੂਪੁਰ ਜ਼ਿਲ੍ਹੇ ਵਿੱਚ ਪੈਂਦਾ ਸੀ ਅਣਵੰਡੇ ਪੰਜਾਬ ਦੇ, ਉੱਥੋਂ ਦੇ ਜੰਮਪਲ ਇੱਕ ਮੁਸਲਮਾਨ ਗੱਭਰੂ ਜਿਹਦਾ ਨਾਂ ਸੀ ਅਦੀਨਾ ਬੇਗ, ਉਹਨੇ ਤਾਕਤ ਫੜਨੀ ਸ਼ੁਰੂ ਕਰ ਦਿੱਤੀ। ਉਹਨੇ ਮੁਗਲੀਆ ਫੌਜਾਂ ਵਿੱਚ ਆਪਣਾ ਪ੍ਰਭਾਵ ਕਾਇਮ ਕਰ ਲਿਆ, ਆਪਣੇ ਸੈੱਲ ਕਾਇਮ ਕਰ ਲਏ। ਪੈਦਲ ਫੌਜ, ਘੋੜਸਵਾਰ ਫੌਜ, ਤੋਪਖਾਨੇ ਦਾ ਕਾਫੀ ਹਿੱਸਾ ਉਹ ਵੀ ਉਹਦੇ ਨਾਲ ਜੁੜ ਗਏ ਤੇ ਉਹਨੇ ਸਭ ਤੋਂ ਪਹਿਲਾਂ ਕਬਜ਼ਾ ਕੀਤਾ ਇੱਧਰ ਨੂੰ ਵੱਧ ਕੇ ਜਲੰਧਰ ਤੇ। ਜਲੰਧਰ ਦੁਆਬ ਜਿਹੜਾ ਬੜਾ ਵੱਡਾ ਇਲਾਕਾ ਸੀ, ਹਕੂਮਤੀ ਇਲਾਕਾ, ਉਸ 'ਤੇ ਕਬਜ਼ਾ ਕਰ ਲਿਆ, ਉਹਦਾ ਸੂਬੇਦਾਰ ਬਣ ਗਿਆ। ਉਸ ਤੋਂ ਬਾਅਦ ਫਿਰ ਉਹਨੇ ਸੋਚਿਆ ਕਿ ਹੁਣ ਪੂਰੇ ਪੰਜਾਬ ਦਾ ਸੂਬੇਦਾਰ ਬਣਿਆ ਜਾਵੇ।
ਉਹਨੇ ਫਿਰ ਇਹਦੇ ਲਈ ਸੋਚ ਵਿਚਾਰ ਕੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਮਦਦ ਲਈ ਅਪੀਲ ਕੀਤੀ, ਬੇਨਤੀ ਕੀਤੀ। ਉਸ ਤੋਂ ਬਾਅਦ ਉਹਨੇ ਮਹਾਰਾਸ਼ਟਰ ਵਿੱਚ ਮਰਾਠਿਆਂ ਦਾ ਦਰਵਾਜ਼ਾ ਖੜਕਾਇਆ ਮਦਦ ਲਈ, ਤੇ ਸਿੱਖਾਂ ਤੇ ਮਰਹੱਟਿਆਂ ਦੀ ਸਾਂਝੀ ਮਦਦ ਨਾਲ ਉਹ ਸਤਾਰਾਂ ਸੌ ਅਠਵੰਜਾ ਵਿੱਚ ਲਾਹੌਰ ਦਾ ਸੂਬੇਦਾਰ ਬਣਨ ਵਿੱਚ ਸਫਲ ਹੋ ਗਿਆ। ਉਸ ਦੀ ਹਕੂਮਤ ਕਾਇਮ ਹੋ ਗਈ। ਪੰਜਾਬ ਵਿੱਚ ਸਿਆਸੀ ਸਥਿਰਤਾ ਆ ਗਈ। ਸਿੱਖ ਵੀ ਖੁੱਲ੍ਹ ਕੇ ਵਿਚਰਨ ਲੱਗੇ। ਦੋਸਤਾਨਾ ਸੰਬੰਧ ਉਹਨੇ ਸਿੱਖਾਂ ਨਾਲ, ਕਿਉਂਕਿ ਮਰਾਠੇ ਤਾਂ ਦੂਰ ਸਨ, ਇੱਥੇ ਸਭ ਤੋਂ ਨੇੜਲਾ ਸੰਪਰਕ ਤਾਂ ਉਹਦਾ ਸਿੱਖਾਂ ਨਾਲ ਹੀ ਸੀ। ਉਹਨੇ ਸਿੱਖਾਂ ਪ੍ਰਤੀ ਬਹੁਤ ਨਰਮ ਰਵੱਈਆ ਅਖਤਿਆਰ ਕੀਤਾ ਤੇ ਸਿੱਖਾਂ ਨੇ ਆਪਣੀਆਂ ਫੌਜੀ ਸਰਗਰਮੀਆਂ ਫਿਰ ਸ਼ੁਰੂ ਕਰ ਦਿੱਤੀਆਂ, ਖੁੱਲ੍ਹ ਕੇ ਵਿਚਰਨ ਲੱਗ ਪਏ, ਜੰਗਲਾਂ ਤੋਂ ਬਾਹਰ ਆ ਗਏ, ਆਪਣੇ ਆਪ ਨੂੰ ਦੁਬਾਰਾ ਜਥੇਬੰਦ ਕਰਨਾ ਸ਼ੁਰੂ ਕਰ ਦਿੱਤਾ। ਤੇ ਉਹ ਜਿਹੜਾ ਵਿਅਕਤੀ ਸੀ ਅਦੀਨਾ ਬੇਗ ਹੁਕਮਰਾਨ ਬਣਿਆ, ਉਹਨੂੰ ਨਵੀਆਂ-ਨਵੀਆਂ ਥਾਵਾਂ ਵੇਖਣ ਦਾ, ਸੈਰ ਕਰਨ ਦਾ, ਸ਼ਿਕਾਰ ਕਰਨ ਦਾ, ਨਵੀਆਂ ਇਮਾਰਤਾਂ ਬਣਾਉਣ ਦਾ, ਬਾਗ ਬਗੀਚੇ ਲਗਾਉਣ ਦਾ, ਇਸ ਤਰ੍ਹਾਂ ਦਾ ਉਹਨੂੰ ਬਹੁਤ ਸ਼ੌਕ ਸੀ। ਤੇ ਉਹ ਇੱਕ ਵਾਰੀ ਘੁੰਮਦਾ ਫਿਰਦਾ ਇੱਧਰ ਆ ਗਿਆ, ਇਹ ਸਰਹੱਦੀ ਇਲਾਕੇ ਪਠਾਨਕੋਟ ਵਗੈਰਾ, ਗੁਰਦਾਸਪੁਰ, ਇੱਧਰ ਇਲਾਕੇ ਵਿੱਚ ਜਦੋਂ ਉਹ ਆਇਆ ਤਾਂ ਉਹਨੇ ਦੇਖਿਆ ਕਿ ਦੋ ਨਹਿਰਾਂ, ਜਿਨ੍ਹਾਂ ਵਿੱਚ ਅਪਰ ਬਾਰੀ ਦੁਆਬ ਨਹਿਰ ਤੇ ਸ਼ਾਹ ਨਹਿਰ, ਇਹਨਾਂ ਦੇ ਕੰਢੇ ਤੇ ਬੜਾ ਰਮਣੀਕ ਇਲਾਕਾ ਹੈ। ਤੇ ਉਸ ਵੇਲੇ ਉਹਦੇ ਮਨ 'ਚ ਆਇਆ ਕਿ ਇੱਥੇ ਕਿਉਂ ਨਾ ਕੋਈ ਨਗਰ ਵਸਾਇਆ ਜਾਵੇ। ਤੇ ਉਹਨੇ ਫਿਰ ਉੱਥੇ ਨਗਰ ਦੀ ਉਸਾਰੀ ਕਰਵਾਉਣੀ ਸ਼ੁਰੂ ਕੀਤੀ। ਉਹਦਾ ਨਾਂ ਉਹਨੇ ਆਪਣੇ ਨਾਂ ਉੱਤੇ ਅਦੀਨਾ ਨਗਰ ਰੱਖਿਆ, ਕਿਉਂਕਿ ਅਦੀਨਾ ਬੇਗ ਉਹਦਾ ਆਪਣਾ ਨਾਂ ਸੀ, ਅਦੀਨਾ ਨਗਰ। ਇਸ ਸ਼ਹਿਰ ਦੀ ਉਸਾਰੀ ਸ਼ੁਰੂ ਹੋ ਗਈ, ਕਾਫੀ ਸਮਾਂ ਚੱਲਦੀ ਰਹੀ। ਕੁਝ ਸਮਾਂ ਉਹ ਇੱਥੇ ਆਪ ਠਹਿਰਿਆ, ਬੜੇ ਉੱਚ ਕੋਟੀ ਦੇ ਕਾਰੀਗਰ ਲਿਆਂਦੇ, ਬੜੀਆਂ ਤਵਾਰੀਖੀ ਇਮਾਰਤਾਂ, ਸ਼ਾਨਦਾਰ ਸੁੰਦਰ ਇਮਾਰਤਾਂ ਬਣਵਾਈਆਂ ਔਰ ਸ਼ਹਿਰ ਦੇ ਛੇ ਦਰਵਾਜ਼ੇ ਉਹਨੇ ਰੱਖੇ। ਪਹਿਲਾਂ ਤਾਂ ਉਹਨੇ ਸੁਰੱਖਿਆ ਦੇ ਪੱਖੋਂ ਸ਼ਹਿਰ ਦੇ ਦੁਆਲੇ ਮਜ਼ਬੂਤ ਫਸੀਲ ਇੱਕ ਦੀਵਾਰ ਬਣਵਾਈ ਤਾਂ ਕਿ ਸ਼ਹਿਰ ਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ। ਉਹਦੇ ਇਹਦਾ ਇਹ ਹੁੰਦਾ ਕਿ ਜਿਹਨਾਂ ਸ਼ਹਿਰਾਂ ਦੇ ਦੁਆਲੇ ਇੱਦਾਂ ਫਸੀਲ ਹੁੰਦੀ ਸੀ, ਸ਼ਾਮ ਨੂੰ ਉਹਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸਨ, ਪਹਿਰੇਦਾਰ ਉੱਥੇ ਪਹਿਰਾ ਦਿੰਦੇ ਸਨ ਤਾਂ ਕਿ ਲੋਕਾਂ ਦੀ ਜਾਨੋ ਮਾਲ ਦੀ ਹਿਫਾਜ਼ਤ ਕੀਤੀ ਜਾ ਸਕੇ। ਤੇ ਉਸ ਤੋਂ ਬਾਅਦ ਜਿਹੜੇ ਇਹ ਦਰਵਾਜ਼ੇ ਉਹਨੇ ਬਣਾਏ, ਇਹਨਾਂ ਦੇ ਵੱਖ-ਵੱਖ ਨਾਂ ਰੱਖੇ। ਮਗਰਾਲੀ ਦਰਵਾਜ਼ਾ, ਅਵਾਂਖੀ ਦਰਵਾਜ਼ਾ, ਤਾਰਾਗੜ੍ਹੀ ਦਰਵਾਜ਼ਾ, ਪਨਿਆੜੀ ਦਰਵਾਜ਼ਾ ਅਤੇ ਆਵਿਆਂ ਵਾਲਾ ਦਰਵਾਜ਼ਾ।
ਇਹ ਦਰਵਾਜ਼ੇ ਪ੍ਰਮੁੱਖ ਸਨ, ਇਹ ਉਹਨੇ ਬਣਵਾਏ, ਇਹ ਹੁਣ ਵੀ ਹਨ। ਹੁਣ ਇਹਨਾਂ ਦਾ ਰੂਪ ਬਦਲ ਗਿਆ, ਇਹਦੀ ਰੀ ਰੈਨੋਵੇਸ਼ਨ ਲਈ ਕੰਮ ਹੋ ਰਿਹਾ, ਇਹ ਚੰਗੀ ਗੱਲ ਹੈ। ਇਹ ਪੁਰਾਤਨ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੀ ਸੰਭਾਲ ਹੋਣੀ ਚਾਹੀਦੀ ਹੈ। ਇਹ ਦਰਵਾਜ਼ੇ ਉਹਨੇ ਬਣਾਏ ਤੇ ਇਹਨਾਂ ਦੇ ਇਹ ਨਾਂ ਰੱਖੇ। ਉਹਨੇ ਬਟਾਲੇ ਦੇ ਨਾਲ ਇਹਨੂੰ ਜੋੜ ਕੇ ਤੇ ਇਹਨੂੰ ਉਹਦਾ ਇੱਕ ਹੈੱਡਕੁਆਟਰ ਬਣਾ ਦਿੱਤਾ ਭਈ ਜਿੰਨਾ ਬਟਾਲੇ ਤੋਂ ਕੰਮ ਚੱਲੇਗਾ ਉੱਥੇ ਵੀ ਚੱਲੇਗਾ, ਪ੍ਰਬੰਧ, ਨਿਜ਼ਾਮ ਤੇ ਸਰਕਾਰੀ ਹੁਕਮ ਜਾਰੀ ਜਾਰੀ ਹੋਣਗੇ, ਸਰਕਾਰੀ ਅਧਿਕਾਰੀ ਅਹਿਲਕਾਰ ਉੱਥੇ ਬੈਠਣਗੇ। ਇੰਨੀ ਮਹੱਤਤਾ ਹੀ ਤਕਰੀਬਨ ਉਹਨੇ ਆਪਣੇ ਨਾਂ ਤੇ ਵਸਾਏ ਅਦੀਨਾ ਨਗਰ, ਜਿਹਨੂੰ ਹੁਣ ਦੀਨਾਨਗਰ ਕਿਹਾ ਜਾਂਦਾ, ਉਹ ਸ਼ਹਿਰ ਨੂੰ ਦਿੱਤੀ। ਫਿਰ ਆਉਂਦਾ ਜੀ ਸਮਾਂ ਮਿਸਲਾਂ ਦਾ, ਬਾਰਾਂ ਮਿਸਲਾਂ ਦਾ। ਜਦੋਂ ਸਿੱਖ ਫਿਰ ਜ਼ੋਰ ਫੜਨ ਲੱਗੇ ਤੇ ਬਾਰਾਂ ਮਿਸਲਾਂ ਬਣ ਗਈਆਂ। ਬਾਰਾਂ ਮਿਸਲਾਂ ਨੇ ਆਪੋ ਆਪਣੇ ਇਲਾਕਿਆਂ ਤੇ ਕਬਜ਼ਾ ਕਰ ਲਿਆ, ਜਿਹੜੇ ਉਹਨਾਂ ਦੇ ਪ੍ਰਬੰਧ ਹੇਠ ਚੱਲਦੇ ਸਨ। ਤੇ ਇਹ ਜਿਹੜਾ ਇਹ ਇਲਾਕਾ ਸੀ ਅਦੀਨਾ ਨਗਰ ਦਾ ਇਲਾਕਾ, ਇਹ ਕਨ੍ਹਈਆ ਮਿਸਲ ਜਿਹੜੀ ਸੀ ਬਾਰਾਂ ਮਿਸਲਾਂ ਵਿੱਚੋਂ ਇੱਕ, ਉਹਦੇ ਅਧੀਨ ਆ ਗਿਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਮਿਸਲ ਨਾਲ, ਆਪਣੀਆਂ ਫੌਜਾਂ ਨਾਲ ਹੱਲਾ ਕਰਕੇ ਇਹਨੂੰ ਆਪਣੇ ਅਧੀਨ ਕਰ ਲਿਆ। ਤੇ ਲਿਹਾਜ਼ਾ ਇਹ ਜਿਹੜਾ ਅਦੀਨਾ ਨਗਰ, ਹੁਣ ਵਾਲਾ ਦੀਨਾਨਗਰ ਸੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਦੀ ਹਕੂਮਤ ਥੱਲੇ ਪ੍ਰਬੰਧ ਹੇਠ ਆ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਮੁਕੰਮਲ ਤੌਰ ਤੇ ਪੰਜਾਬ ਦੇ ਬਾਦਸ਼ਾਹ ਬਣੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਬੜੇ ਸ਼ੌਕ ਸਨ। ਉਹਨਾਂ ਨੂੰ ਵੀ ਘੋੜਸਵਾਰੀ ਦਾ, ਨੇਜ਼ਾਬਾਜ਼ੀ ਦਾ, ਸ਼ਿਕਾਰ ਦਾ, ਨਵੀਆਂ ਥਾਵਾਂ ਵੇਖਣ ਦਾ, ਸੈਰਗਾਹਾਂ, ਨਵੀਆਂ ਇਮਾਰਤਾਂ ਬਣਾਉਣ ਦਾ, ਬਾਗ ਬਗੀਚੇ ਲਗਾਉਣ ਦਾ ਤੇ ਸਭ ਤੋਂ ਵੱਧ ਸਮਾਜ ਦੇ ਲੋਕਾਂ ਨਾਲ ਵਿਚਰ ਕੇ ਉਹਨਾਂ ਦੇ ਦੁੱਖ ਸੁੱਖ ਜਾਣਨ ਦਾ ਤੇ ਉਹਨਾਂ ਦੀ ਮਦਦ ਕਰਨ ਦਾ, ਇਹ ਉਹਨਾਂ ਦੇ ਵਿਲੱਖਣ ਗੁਣ ਸਨ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਇੱਥੇ ਆਏ, ਇਹ ਸ਼ਹਿਰ ਨੂੰ ਵੇਖਿਆ ਤੇ ਉਹ ਬਹੁਤ ਹੀ ਇਸ ਸ਼ਹਿਰ ਦੀ ਕੁਦਰਤੀ ਖੂਬਸੂਰਤੀ ਜਿਹੜੀ ਸੀ, ਨੇਚਰਲ ਬਿਊਟੀ ਜਿਹੜੀ ਸੀ, ਨੇਚਰਲ ਸਰਾਊਂਡਿੰਗ ਜਿਹੜੀ ਸੀ, ਸਰਸਬਜ਼ ਇਲਾਕਾ, ਬੜਾ ਸ਼ਾਂਤ ਤੇ ਦੋ ਨਹਿਰਾਂ ਦੇ ਕੰਢੇ ਤੇ ਬਣਿਆ ਹੋਇਆ ਇਹ ਸ਼ਹਿਰ ਵੇਖ ਕੇ ਬਹੁਤ ਗਦਗਦ ਹੋਏ। ਤੇ ਉਹ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਬੜੀ ਵੱਡੀ ਇਤਿਹਾਸ ਵਿੱਚ ਜਿਹੜੀ ਦਰਜ ਹੈ ਇਤਿਹਾਸ ਦੇ ਪੰਨਿਆਂ ਤੇ, ਕਿ ਮਹਾਰਾਜਾ ਰਣਜੀਤ ਸਿੰਘ ਨੇ ਇਹਦੀ ਖੂਬਸੂਰਤੀ ਨੂੰ ਦੇਖ ਕੇ ਐਲਾਨ ਕੀਤਾ ਕਿ ਗਰਮੀਆਂ ਵਿੱਚ ਇਹ ਸਰਕਾਰੇ ਖਾਲਸਾ, ਕਦੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਸੀ ਕਹਿੰਦੇ, ਸਰਕਾਰੇ ਖਾਲਸਾ ਦਾ ਦਾ ਇਹ ਹੈੱਡਕੁਆਟਰ ਹੋਇਆ ਕਰੇਗਾ, ਉਹਦੀ ਰਾਜਧਾਨੀ ਹੋਇਆ ਕਰੇਗਾ।
ਇਹ ਦੀਨਾਨਗਰ ਜਿਹੜਾ, ਇਹ ਸਰਕਾਰੇ ਖਾਲਸਾ ਦਾ, ਜਿਹੜੀ ਲਾਹੌਰ ਤੋਂ ਸਾਰਾ ਜਿਹੜਾ ਅਮਲਾ ਫੈਲਾ ਸੀ ਉਹ ਇੱਥੇ ਆ ਜਾਂਦਾ ਸੀ ਤੇ ਇੱਥੋਂ ਫਿਰ ਸਾਰੇ ਹੁਕਮ ਜਾਰੀ ਹੁੰਦੇ ਸਨ, ਇੱਥੋਂ ਪ੍ਰਬੰਧ ਚੱਲਦਾ ਸੀ। ਇੱਥੇ ਮਹਾਰਾਜਾ ਠਹਿਰਦੇ ਸਨ ਮਈ, ਜੂਨ ਤੇ ਜੁਲਾਈ, ਤਕਰੀਬਨ ਤਿੰਨ ਮਹੀਨੇ ਇੱਥੇ ਬਹੁਤ ਰੌਣਕਾਂ ਰਹਿੰਦੀਆਂ ਸਨ ਮਹਾਰਾਜਾ ਰਣਜੀਤ ਸਿੰਘ ਦੇ ਕਿਆਮ ਕਰਕੇ। ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਆਪਣੇ ਲਈ ਇੱਕ ਬਹੁਤ ਸੁੰਦਰ ਹਵੇਲੀ ਬਣਾਈ, ਜਿਹਨੂੰ ਸ਼ੇਰੇ ਪੰਜਾਬ ਦੀ ਹਵੇਲੀ ਕਿਹਾ ਜਾਂਦਾ। ਜਿਹੜੀਆਂ ਉਹਨਾਂ ਦੀਆਂ ਰਾਣੀਆਂ ਸਨ, ਪਟਰਾਣੀਆਂ ਸਨ, ਉਹਨਾਂ ਲਈ ਉਹਨਾਂ ਨੇ ਇੱਕ ਬਹੁਤ ਸੁੰਦਰ ਹਮਾਮ ਬਣਾਇਆ ਜਿਹੜਾ ਲੇਡੀਜ਼ ਲਈ ਹੁੰਦਾ ਹੈ। ਇਸੇ ਤਰ੍ਹਾਂ ਉਹਨਾਂ ਨੇ, ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਤੋਪਖਾਨੇ ਦੀ ਇੱਕ ਬਹੁਤ ਵੱਡੀ ਯੂਨਿਟ ਨੂੰ ਸਦਾ ਲਈ ਮੁਕੀਮ ਕਰਨ ਦਾ ਹੁਕਮ ਦਿੱਤਾ, ਯਾਨੀ ਤਾਇਨਾਤ ਕਰਨ ਦਾ। ਤੇ ਇੱਕ ਹੋਰ ਦੱਸਾਂ ਅਹਿਮੀਅਤ ਕਿ ਜਨਰਲ ਵੈਂਤੂਰਾ ਜਿਹੜੇ ਸਨ, ਉਹਨਾਂ ਦੇ ਫਰਾਂਸੀਸੀ ਜਰਨੈਲ ਸਨ ਨਾ ਦੋ, ਉਹਨਾਂ ਵਿੱਚੋਂ ਜਨਰਲ ਵੈਂਤੂਰਾ ਦੀ ਸ਼ਹਿਰ ਦੇ ਦੀਨਾਨਗਰ ਦੇ ਦੱਖਣੀ ਪਾਸੇ ਵੱਲ ਇੱਕ ਆਲੀਸ਼ਾਨ ਰਿਹਾਇਸ਼ਗਾਹ ਬਣਾਈ ਗਈ, ਜਿੱਥੇ ਉਹ ਆਪਣੇ ਪਰਿਵਾਰ ਸਮੇਤ ਰਹਿੰਦੇ ਸਨ। ਤੇ ਇਸ ਤਰ੍ਹਾਂ ਉਹਨਾਂ ਨੇ ਹੋਰ ਇਮਾਰਤਾਂ ਵੀ ਬਣਵਾਈਆਂ, ਜਿਨ੍ਹਾਂ ਦੀ ਦੇਖ ਰੇਖ ਸਮੇਂ-ਸਮੇਂ ਤੇ ਉਹ ਕਰਨ ਆਪ ਆਇਆ ਕਰਦੇ ਸਨ। ਸਰਕਾਰੇ ਖਾਲਸਾ ਦੀਆਂ ਫੌਜਾਂ ਜਾਂ ਸ਼ੇਰੇ ਪੰਜਾਬ ਦੀਆਂ ਫੌਜਾਂ, ਜਿਹਦੇ ਵਿੱਚ ਸਾਰੇ ਮਜ਼ਹਬਾਂ ਦੇ ਲੋਕ ਸ਼ਾਮਲ ਸਨ, ਸਿੱਖ ਵੀ ਸਨ, ਮੁਸਲਮਾਨ ਵੀ ਸਨ। ਤੋਪਖਾਨੇ ਦਾ ਜਿਹੜਾ ਦੇਖੋ ਕਿੱਡਾ ਇੱਕ ਸੈਕੂਲਰ ਰਾਜਾ ਸੀ, ਕਿੱਡਾ ਹਰਮਨ ਪਿਆਰਾ ਰਾਜਾ ਰਾਜਾ ਸੀ। ਐਵੇਂ ਤਾਂ ਨਹੀਂ ਸ਼ਾਹ ਮੁਹੰਮਦ ਨੇ ਲਿਖਿਆ, ਸ਼ਾਹ ਮੁਹੰਮਦਾ ਜਾਣ ਪਚਾਸ ਬਰਸਾਂ, ਹੱਛਾ ਰੱਜ ਕੇ ਰਾਜ ਕਮਾਏ ਗਿਆ। ਮਹਾਰਾਜਾ ਰਣਜੀਤ ਸਿੰਘ ਮਹਾਬਲੀ ਸੀ ਔਰ ਦੂਰਦ੍ਰਿਸ਼ਟੀ ਵਾਲਾ ਮਹਾਰਾਜਾ ਸੀ, ਸਾਰਿਆਂ ਦਾ ਸਾਂਝਾ ਸੀ, ਸੈਕੂਲਰ ਸੀ ਸਹੀ ਅਰਥਾਂ ਵਿੱਚ। ਜੇ ਭਾਰਤ ਵਿੱਚੋਂ ਸਹੀ ਅਰਥਾਂ ਵਿੱਚ ਨਿਰਪੱਖ ਹੋ ਕੇ ਸੈਕੂਲਰ ਰਾਜੇ, ਮਹਾਰਾਜੇ, ਹੁਕਮਰਾਨ ਲੱਭਣੇ ਹੋਣ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਹ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ, ਜਿਨ੍ਹਾਂ ਨੇ ਸਾਰਿਆਂ ਜਿਹੜਾ ਮਾਖੇ ਖਾਂ ਏਡਾ ਵੱਡਾ ਇੱਕ ਇੰਪੋਰਟੈਂਟ ਵਿੰਗ ਹੁੰਦਾ ਜਿਹੜੀ ਹੁੰਦੀ ਹੈ ਇਨਫੈਂਟਰੀ ਵੀ, ਤੇ ਉਦੋਂ ਹਵਾਈ ਫੌਜ ਨਹੀਂ ਸੀ ਹੁੰਦੀ, ਕੈਵਲਰੀ ਹੁੰਦੀ ਸੀ, ਘੋੜਸਵਾਰ, ਘੋੜ ਚੜ੍ਹੇ ਜਵਾਨ, ਉਹ ਰੈਜਮੈਂਟਾਂ ਕੈਵਲਰੀ ਦੀਆਂ, ਤੇ ਇਹਦੇ ਨਾਲ ਤੋਪਖਾਨਾ। ਤੋਪਖਾਨੇ ਦਾ ਜਿਹੜਾ ਜਰਨੈਲ ਸੀ ਨਾ, ਇੰਚਾਰਜ ਸੀ, ਉਹਨਾਂ ਨੇ ਇੱਕ ਮੁਸਲਮਾਨ ਜਰਨੈਲ ਨੂੰ ਬਣਾਇਆ ਮਾਖੇ ਖਾਨ ਨੂੰ, ਜਿਹੜਾ ਤੋਪਖਾਨੇ ਦੇ ਐਮੂਨੀਸ਼ਨ ਨੂੰ, ਤੋਪਾਂ ਨੂੰ ਚਲਾਉਣ ਨੂੰ ਦੇ ਕੰਮ ਵਿੱਚ ਬਹੁਤ ਮਾਹਰ ਸੀ, ਤੇ ਉਹਨੇ ਉਸੇ ਤਰ੍ਹਾਂ ਦੇ ਉਮਦਾ ਬੰਦੇ ਰੱਖੇ ਜਿਨ੍ਹਾਂ ਨੇ ਅਗਾਂਹ ਇੰਡੋ ਸਿੱਖ ਐਂਗਲੋ ਸਿੱਖ ਜੰਗਾਂ ਵਿੱਚ ਬਹੁਤ ਕਮਾਲ ਦੀ ਬਹਾਦਰੀ ਦਿਖਾਈ, ਪਰ ਗੱਦਾਰਾਂ ਕਰਕੇ ਅਖੀਰ ਹਾਰ ਦਾ ਸਾਹਮਣਾ ਕਰਨਾ ਪਿਆ। ਉਹ ਇੱਕ ਵੱਖਰੀ ਕਹਾਣੀ ਹੈ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੀਆਂ ਪਚਵੰਜਾ ਛਾਉਣੀਆਂ ਸਨ, ਫੌਜ ਦੀਆਂ ਫੌਜੀ ਛਾਉਣੀਆਂ। ਉਹਨਾਂ ਵਿੱਚੋਂ ਅਦੀਨਾ ਬੇਗ ਇੱਕ ਮਹੱਤਵਪੂਰਨ ਤੇ ਨਾਮਵਰ ਛਾਉਣੀ ਸੀ, ਜਿੱਥੇ ਤੋਪਖਾਨੇ ਦਾ ਬਹੁਤ ਵੱਡਾ ਇੱਕ ਦਸਤਾ ਰਹਿੰਦਾ ਸੀ ਤੇ ਬੜੀਆਂ ਬੜੀਆਂ ਵਧੀਆ ਤੋਪਾਂ ਉੱਥੇ ਤਾਇਨਾਤ ਸਨ ਕਿ ਇਧਰਲੇ ਬੰਨਿਓ ਹਿਫਾਜ਼ਤ ਕੀਤੀ ਜਾ ਸਕੇ। ਫਿਰ ਇੱਕ ਹੋਰ ਗੱਲ ਬੜੀ ਮਹੱਤਵਪੂਰਨ ਹੈ, ਇਹ ਸ਼ਹਿਰ ਕੁਝ ਤਾਰੀਖੀ ਤੇ ਇਤਿਹਾਸਕ ਘਟਨਾਵਾਂ ਦਾ ਚਸ਼ਮਦੀਦ ਗਵਾਹ ਹੈ। ਮਤਲਬ ਬਹੁਤ ਸਾਰੇ ਫੈਸਲੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਸ਼ਹਿਰ ਵਿੱਚ ਰਹਿੰਦਿਆਂ ਕੀਤੇ। ਇੱਥੇ ਉਹ ਜਦੋਂ ਠਹਿਰਦੇ ਸਨ, ਜਿਹੜੇ ਜਿਹੜੇ ਫੈਸਲੇ ਉਹਨਾਂ ਨੇ ਇਤਿਹਾਸਕ ਕੀਤੇ, ਜਿਹੜੀ ਰੋਪੜ ਸੰਧੀ ਜਾਂ ਰੋਪੜ ਦਾ ਇੱਕ ਸਮਝੌਤਾ ਗਿਣਿਆ ਜਾਂਦਾ, ਲਾਰਡ ਬੈਂਟਿੰਕ ਨਾਲ ਉਹਨਾਂ ਨੇ ਕੀਤਾ, ਦਸਤਖਤ ਕੀਤੇ ਕਿ ਸਿੱਖ ਜਿਹੜੇ ਨੇ ਉਹ ਇਧਰਲੇ ਪਾਸੇ ਹੀ ਰਹਿਣਗੇ ਤੇ ਸਤਲੁਜ ਦਰਿਆ ਤੋਂ ਅੱਗੇ ਅੰਗਰੇਜ਼ਾਂ ਦਾ ਰਾਜ ਹੋਵੇਗਾ ਜਾਂ ਰਿਆਸਤਾਂ ਦਾ ਰਾਜ ਹੋਵੇਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਅੰਗਰੇਜ਼ ਦਖਲ ਨਹੀਂ ਦੇਣਗੇ, ਸਤਲੁਜ ਨਹੀਂ ਟੱਪਣਗੇ ਕਦੀ ਵੀ, ਕਿਸੇ ਕਦਾਚਿਤ ਵੀ। ਇਹ ਲਿਖਤੀ ਸਮਝੌਤਾ ਹੋਇਆ, ਦੋਨਾਂ ਦੇ ਦੇ ਦਸਤਖਤ ਹੋਏ, ਮਹਾਰਾਜਾ ਰਣਜੀਤ ਸਿੰਘ ਦੇ ਔਰ ਲਾਰਡ ਬੈਂਟਿੰਕ ਦੇ। ਤੇ ਉਹ ਸਮਝੌਤਾ ਜਿਹੜਾ ਸੀ ਉਹ ਰੋਪੜ ਵਿੱਚ ਮੁਲਾਕਾਤ ਹੋਈ ਤੇ ਉਹਦਾ ਫੈਸਲਾ ਮਹਾਰਾਜਾ ਰਣਜੀਤ ਸਿੰਘ ਨੇ ਸਮਝੌਤਾ ਕਰਨ ਦਾ ਇੱਥੇ ਰਹਿ ਕੇ ਕੀਤਾ, ਇੱਥੋਂ ਹੀ ਉਹ ਰਵਾਨਾ ਹੋਏ। ਦੂਸਰੀ ਮਹੱਤਵਪੂਰਨ ਘਟਨਾ ਕਸ਼ਮੀਰ ਦੀ ਮੁਹਿੰਮ ਜਿਹੜੀ ਸੀ, ਜੰਮੂ ਕਸ਼ਮੀਰ ਨੂੰ ਸਿੱਖ ਰਾਜ, ਤੁਹਾਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਡਾ ਵੱਡਾ ਸੀ, ਜਿਹਦੇ ਵਿੱਚ ਅਟਕ ਤੱਕ ਦਾ ਇਲਾਕਾ, ਸੂਬਾ ਸਰਹੱਦ, ਬਲੋਚਿਸਤਾਨ, ਉੱਧਰਲਾ ਪੰਜਾਬ, ਇੱਧਰਲਾ ਸਾਰਾ ਪੰਜਾਬ, ਜਿਹਦੇ ਵਿੱਚ ਹੁਣ ਹਿਮਾਚਲ ਨੂੰ ਛਾਂਗ ਦਿੱਤਾ ਗਿਆ, ਉਹ ਸਾਰਾ, ਉਹ ਵੀ ਹਿਮਾਚਲ, ਫਿਰ ਹਰਿਆਣਾ ਜਿਹੜਾ, ਇਹ ਸਾਰਾ ਇਲਾਕਾ ਤੇ ਜੰਮੂ ਕਸ਼ਮੀਰ, ਇਹ ਮਹਾਰਾਜਾ ਰਣਜੀਤ ਸਿੰਘ ਦਾ ਮਹਾਨ ਸਾਮਰਾਜ ਸੀ, ਤਕਰੀਬਨ ਅੱਧਾ ਹਿੰਦੁਸਤਾਨ। ਤੇ ਕਸ਼ਮੀਰ ਦੀ ਜਿਹੜੀ ਮੁਹਿੰਮ ਸਰ ਕਰਨ ਦਾ ਫੈਸਲਾ ਉਹ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਰਹਿੰਦੇ ਕੀਤਾ। ਇੱਥੋਂ ਉਹਨਾਂ ਨੇ ਹੁਕਮ ਜਾਰੀ ਕੀਤੇ ਤੇ ਆਪਣੇ ਮਹਾ ਮਹਾਬਲੀ ਜਰਨੈਲ ਉੱਚ ਕੋਟੀ ਦੇ ਜਰਨੈਲ, ਜਿਨ੍ਹਾਂ ਵਰਗਾ ਜਰਨੈਲ ਸ਼ਾਇਦ ਦੁਨੀਆ ਵਿੱਚ ਬਹੁਤ ਵਿਰਲਾ ਟਾਵਾਂ ਹੀ ਕੋਈ ਇਤਿਹਾਸ ਦੇ ਪੰਨਿਆਂ 'ਚੋਂ ਲੱਭੇਗਾ, ਜਿਹਦੇ ਨਾਂ ਤੋਂ ਜਿਹੜੇ ਪਠਾਣ ਸਨ ਉਹ ਥਰ-ਥਰ ਕੰਬਦੇ ਸਨ। ਮਾਵਾਂ ਆਪਣੇ ਬੱਚਿਆਂ ਨੂੰ ਡਰਾਉਣ ਲਈ ਕਹਿੰਦੀਆਂ ਸਨ, ਚੁੱਪ ਸ਼ਾਹ ਹਰੀਆ ਰਾਗਲਾ। ਮੇਰੀ ਮੁਰਾਦ ਹੈ ਮਹਾਬਲੀ ਜਨਰਲ ਹਰੀ ਸਿੰਘ ਨਲੂਆ। ਉਹਨਾਂ ਨੂੰ ਇਹ ਹੁਕਮ ਭੇਜਿਆ ਕਿ ਤੁਸੀਂ ਕਸ਼ਮੀਰ ਨੂੰ ਸਰ ਕਰੋ, ਤੇ ਇਹ ਖੁਸ਼ਖਬਰੀ ਵੀ ਉਹਨਾਂ ਨੂੰ ਇੱਥੇ ਮਿਲੀ ਕਿ ਥੋੜ੍ਹੇ ਦਿਨਾਂ ਵਿੱਚ ਜਿਹੜੇ ਸੀ ਵਿਰੋਧੀ ਉਹਨਾਂ ਨੇ ਹਥਿਆਰ ਸੁੱਟ ਦਿੱਤੇ ਤੇ ਕਸ਼ਮੀਰ ਫਤਿਹ ਹੋ ਗਿਆ। ਤੇ ਮਹਾਰਾਜਾ ਰਣਜੀਤ ਸਿੰਘ ਸ਼ੇਰ ਸ਼ੇਰੇ ਪੰਜਾਬ ਨੇ ਜਨਰਲ ਹਰੀ ਸਿੰਘ ਨਲੂਆ ਨੂੰ ਜੰਮੂ ਕਸ਼ਮੀਰ ਦਾ ਗਵਰਨਰ ਨਿਯੁਕਤ ਕਰਨ ਦਾ ਹੁਕਮਨਾਮਾ ਵੀ ਇੱਥੋਂ ਹੀ ਭੇਜਿਆ, ਆਰਡਰ ਇੱਥੋਂ ਹੀ ਭੇਜੇ। ਮਹਾਰਾਜਾ ਰਣਜੀਤ ਸਿੰਘ ਤੇ ਮਹਾਨ ਜਰਨੈਲ ਹਰੀ ਸਿੰਘ ਨਲੂਆ ਜਿੰਨਾ ਚਿਰ ਜਿਉਂਦੇ ਰਹੇ, ਜੰਮੂ ਕਸ਼ਮੀਰ ਰਿਆਸਤ ਦੇ ਉਹ ਗਵਰਨਰ ਦੇ ਫਰਜ਼ ਨਿਭਾਉਂਦੇ ਰਹੇ। ਅਫਗਾਨਿਸਤਾਨ ਦੀ ਜਾਨਸ਼ੀਨੀ ਬਾਰੇ ਜਿਹੜਾ ਫੈਸਲਾ ਸੀ ਕਿ ਅਫਗਾਨਿਸਤਾਨ ਜਦੋਂ ਆਇਆ ਨਾ ਮਹਾਰਾਜੇ ਦੇ ਜ਼ੇਰੇ ਇੰਤਜ਼ਾਮ, ਉਹਨਾਂ ਦੇ ਪ੍ਰਬੰਧ ਹੇਠ, ਉਹਨਾਂ ਦੀ ਹਕੂਮਤ ਦਾ ਹਿੱਸਾ ਬਣਿਆ, ਤੇ ਉਹਦਾ ਜਾਨਸ਼ੀਨ ਹੁਣ ਕਿਹਨੂੰ ਬਣਾਉਣਾ ਹੈ, ਉਹਦਾ ਚਾਰਜ ਕਿਹਨੂੰ ਦੇਣਾ ਕਿ ਉਹ ਕੰਮਕਾਰ ਉੱਥੇ ਸੰਭਾਲੇ, ਇਹਦੇ ਹੁਕਮ ਵੀ ਮਹਾਰਾਜਾ ਰਣਜੀਤ ਸਿੰਘ ਨੇ ਅਦੀਨਾ ਨਗਰ ਤੋਂ ਹੀ ਜਾਰੀ ਕੀਤੇ। ਹਾਲੇ ਤੱਕ ਤਾਂ ਦੀ ਅਦੀਨਾ ਨਗਰ ਹੀ ਕਵਾਂਗੇ ਨਾ, ਕਿਉਂਕਿ ਦੀਨਾਨਗਰ ਨਾਂ ਬਾਅਦ ਵਿੱਚ ਪਿਆ। ਪਹਿਲਾ ਨਾਂ ਇਹਦਾ ਅਦੀਨਾ ਨਗਰ, ਜਿਹਨੇ ਅਦੀਨਾ ਬੇਗ ਨੇ, ਲਾਹੌਰ ਦੇ ਸੂਬੇਦਾਰ ਨੇ ਇਹ ਇਤਿਹਾਸਕ ਤੇ ਖੂਬਸੂਰਤ ਕਸਬਾ ਵਸਾਇਆ ਸੀ, ਉਹਦੇ ਨਾਂ ਤੇ ਹੀ ਇਹ ਸ਼ਹਿਰ ਚੱਲਦਾ ਰਿਹਾ ਦੇਸ਼ ਦੀ ਵੰਡ ਤੱਕ। ਦੇਸ਼ ਦੀ ਵੰਡ ਤੋਂ ਬਾਅਦ ਇਹਦਾ ਨਾਂ ਦੀਨਾਨਗਰ ਪਿਆ। ਇਸ ਸ਼ਹਿਰ ਵਿੱਚ ਬਹੁਤ ਸਾਰੇ ਵਿਦੇਸ਼ੀ ਜਿਹੜੇ ਟਰੈਵਲਰ ਸਨ, ਲੇਖਕ ਵੀ ਸਨ, ਚਿੰਤਕ ਸਨ, ਉਹ ਇਹਦੀ ਖੂਬਸੂਰਤੀ ਬਾਰੇ ਸੁਣ ਕੇ ਆਉਂਦੇ ਰਹੇ। ਉਹਨਾਂ ਨੇ ਆਪਣੀਆਂ ਕਿਤਾਬਾਂ ਵਿੱਚ, ਆਪਣੀਆਂ ਲਿਖਤਾਂ ਵਿੱਚ ਇਸ ਸ਼ਹਿਰ ਦੀ ਕੁਦਰਤੀ ਆਬੋ ਹਵਾ, ਇਹਦਾ ਸੁੰਦਰ ਵਾਤਾਵਰਨ, ਇੱਥੋਂ ਦੇ ਲੋਕਾਂ ਦਾ ਮੇਲ ਜੋਲ, ਭਰਾਤਰੀ ਭਾਵ, ਉਹ ਸਾਰਾ ਕੁਝ ਲਿਖਿਆ ਹੈ, ਅੰਕਿਤ ਕੀਤਾ ਹੈ, ਇਤਿਹਾਸ ਦੇ ਪੰਨਿਆਂ ਵਿੱਚ ਉਹ ਦਰਜ ਹੈ। ਜਦੋਂ ਤੱਕ ਦੇਸ਼ ਦੀ ਵੰਡ ਨਹੀਂ ਸੀ ਹੋਈ, ਇਹ ਸ਼ਹਿਰ ਮੁਸਲਿਮ ਬਹੁ ਗਿਣਤੀ ਵਾਲਾ ਸ਼ਹਿਰ ਸੀ। ਅਰਾਈਂ ਮੁਸਲਮਾਨ ਇੱਥੇ ਵਸਦੇ ਸਨ। ਅਰਾਈਂ ਜਿਹੜੇ ਆਮ ਖੇਤੀਬਾੜੀ ਦਾ ਕੰਮ ਕਰਦੇ ਨੇ, ਸਬਜ਼ੀਆਂ ਦੀ ਕਾਸ਼ਤ ਜ਼ਿਆਦਾ ਕਰਦੇ ਆ।
ਹਿੰਦੂਆਂ ਦੀ ਬਹੁਤ ਨਾਮਾਤਰ ਇੱਥੇ ਆਬਾਦੀ ਸੀ। ਸਿੱਖਾਂ ਬਾਰੇ ਪਤਾ ਨਹੀਂ ਕਿ ਸਿੱਖਾਂ ਦੇ ਕੋਈ ਘਰ ਇੱਥੇ ਸਨ ਜਾਂ ਨਹੀਂ ਸਨ। ਤੇ ਜਦੋਂ ਹੁਣ ਘਟਨਾਵਾਂ ਵਾਪਰਦੀਆਂ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮਹਾਬਲੀ ਦੇ ਇਸ ਸੰਸਾਰ ਤੋਂ ਕੂਚ ਕਰਨ ਤੋਂ ਬਾਅਦ ਫਿਰ ਸਿੱਖਾਂ ਵਿੱਚ ਭਰਾ ਮਾਰੂ ਜੰਗ ਸ਼ੁਰੂ ਹੋ ਗਈ। ਕਤਲ ਤੇ ਕਤਲ, ਕਤਲ ਤੇ ਕਤਲ, ਆਪਣੇ ਆਪਣੇ ਹੀ ਮਾਰਨ ਲੱਗੇ, ਬੇਮੁਹਾਰੀਆਂ ਹੋ ਗਈਆਂ ਫੌਜਾਂ। ਤੇ ਕੁਝ ਉਹਨਾਂ ਨੇ ਅੰਗਰੇਜ਼ਾਂ ਨੇ ਪਲਾਂਟ ਕੀਤੇ ਹੋਏ ਸਨ ਬੰਦੇ ਗੱਦਾਰ, ਜਿਨ੍ਹਾਂ ਨੇ ਰੱਜ ਕੇ ਗੱਦਾਰੀ ਕੀਤੀ ਤੇ ਸਿੱਖ ਰਾਜ ਨੂੰ ਹੱਥੀਂ ਤਬਾਹ ਕਰਨ ਵਿੱਚ ਉਹ ਹਿੱਸੇਦਾਰ ਬਣੇ ਤੇ ਆਪਣੇ ਮੱਥੇ ਤੇ ਕਲੰਕ ਲੈ ਕੇ ਸੰਸਾਰ ਤੋਂ ਗਏ। ਧਿਆਨ ਸਿੰਘ ਡੋਗਰਾ, ਲਾਲ ਸਿੰਘ ਡੋਗਰਾ, ਇਹ ਜਿਹੜੇ ਸਨ ਸਾਰੇ ਇਹ ਜ਼ਿੰਮੇਵਾਰ ਉਹਦੇ ਲਈ। ਤੇ ਇੱਕ ਪਹਾੜਾ ਸਿੰਘ, ਇਹ ਇਹ ਵੀ ਬਹੁਤ ਵੱਡਾ ਗੱਦਾਰ ਸੀ, ਜਿਹਨੇ ਖਾਲਸਾ ਫੌਜਾਂ ਜੋ ਜਿੱਤ ਰਹੀਆਂ ਸਨ ਉਹਨੂੰ ਐਮੂਨੀਸ਼ਨ ਦੀ ਲੋੜ ਸੀ ਤੇ ਉਹਨੇ ਐਮੂਨੀਸ਼ਨ ਤੋਪਖਾਨੇ ਨੂੰ ਅਸਲਾ ਚਾਹੀਦਾ ਸੀ, ਬਾਰੂਦ ਚਾਹੀਦਾ ਸੀ, ਤੇ ਉਹਨੇ ਉਹਦੀ ਜਗ੍ਹਾ ਤੋਰੀਏ ਦੀਆਂ ਬੋਰੀਆਂ ਉਹ ਭੇਜ ਦਿੱਤੀਆਂ ਤੇ ਪੁਲ ਨੂੰ ਤੋੜ ਦਿੱਤਾ। ਜਿਹੜਾ ਪੁਲ ਸੀ ਨਾ ਜਿੱਥੇ ਲੜਾਈ ਹੋ ਰਹੀ ਸੀ, ਉਹਦੇ ਨਾਲ ਪੁਲ ਸੀ, ਉੱਥੋਂ ਖਾਲਸਾ ਫੌਜਾਂ ਰਿਟਰੀਟ ਕਰ ਸਕਦੀਆਂ ਨੇ, ਪਿੱਛੇ ਹਟ ਸਕਦੀਆਂ ਸੀ। ਇਹ ਵੀ ਜੰਗ ਦੀ ਇੱਕ ਪਿਰਤ ਹੁੰਦੀ ਹੈ, ਇੱਕ ਟੈਕਟਿਕ ਹੁੰਦਾ ਹੈ, ਇੱਕ ਤਰੀਕਾ ਹੁੰਦਾ ਹੈ, ਇੱਕ ਦਾਅ ਹੁੰਦਾ, ਦਾਅ ਪੇਚ। ਉਹ ਪੁਲ ਵੀ ਤੋੜ ਦਿੱਤਾ ਤੇ ਐਮੂਨੀਸ਼ਨ ਵੀ ਨਾ ਪਹੁੰਚਾ, ਬਾਰੂਦ ਵੀ ਨਾ ਪਹੁੰਚਾ। ਤੇ ਤਾਂ ਹੀ ਸ਼ਾਹ ਮੁਹੰਮਦ ਨੇ ਲਿਖਿਆ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ, ਜਿੱਤਣ ਵਾਲੀਆਂ ਸਨ ਫੌਜਾਂ, ਜੈਕਾਰੇ ਲੱਗਣ ਵਾਲੇ ਸਨ, ਅੰਤ ਨੂੰ ਹਾਰੀਆਂ ਨੇ। ਇਹ ਦਾਸਤਾਨ ਹੈ। ਤੋ ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਇਹ ਸ਼ਹਿਰ ਵੀ ਜਿਹੜਾ ਹੌਲੀ ਹੌਲੀ ਬੇਰੌਣਕ ਜਿਹਾ ਹੋਣ ਲੱਗਾ। ਇੱਕ ਤਾਂ ਵੈਸੇ ਹੀ ਐਡੀ ਸ਼ਖਸੀਅਤ ਦਾ ਚਲੇ ਜਾਣਾ, ਜਿਹੜੇ ਉੱਥੇ ਆਉਂਦੇ ਸਨ ਉਹਨਾਂ ਦੇ ਨਾਲ ਅਹਿਲਕਾਰ ਆਉਂਦੇ ਸਨ, ਮਹਾਰਾਣੀਆਂ ਆਉਂਦੀਆਂ ਸਨ, ਉਹਨਾਂ ਦੀਆਂ ਗੋਲੀਆਂ ਆਉਂਦੀਆਂ ਸਨ, ਬੜਾ ਅਮਲਾ ਫੇਲਾ ਆਉਂਦਾ ਸੀ, ਰੌਣਕਾਂ ਲੱਗੀਆਂ ਰਹਿੰਦੀਆਂ ਸਨ ਤਿੰਨ ਚਾਰ ਮਹੀਨੇ, ਉਹ ਖਤਮ ਹੋ ਗਈਆਂ। ਦੂਸਰਾ ਅੰਗਰੇਜ਼ਾਂ ਦਾ ਜਿਹੜਾ ਇਹਦੇ ਵੱਲ ਰੁਖ ਸੀ, ਅਪਰੋਚ ਸੀ, ਉਹ ਵੀ ਬਦਲ ਗਈ। ਹੁਣ ਉਹਨਾਂ ਦਾ ਆਪਣਾ ਸੋਚਣ ਦਾ ਢੰਗ ਸੀ, ਨਜ਼ਰੀਆ ਸੀ। ਉਹਨਾਂ ਨੇ ਪਹਿਲਾਂ ਤਾਂ ਇਹਦੀ ਤਰੱਕੀ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ। ਦੂਸਰਾ ਉਹ ਇੱਥੋਂ ਸਮਾਨ ਜਿਹੜਾ ਸੀ, ਮਹਾਰਾਜਾ ਰਣਜੀਤ ਸਿੰਘ ਜਿਹੜੀ ਹਵੇਲੀ ਸੀ ਉਹਦੇ 'ਚ ਬਹੁਤ ਬੇਸ਼ਕੀਮਤੀ ਸਮਾਨ ਸੀ ਜਿਹੜਾ ਮਹਾਰਾਜਾ ਸਾਹਿਬ ਇਸਤੇਮਾਲ ਕਰਿਆ ਕਰਦੇ ਸਨ। ਉਹ ਸਾਰਾ ਸਮਾਨ ਉਹਨਾਂ ਨੇ ਉਸ ਹਵੇਲੀ 'ਤੇ ਕਬਜ਼ਾ ਉਹਨਾਂ ਦਾ ਹੋਣਾ ਹੀ ਸੀ, ਕਿਉਂਕਿ ਉਹਦੀ ਹਕੂਮਤ ਜੋ ਆ ਗਈ, ਅੰਗਰੇਜ਼ਾਂ ਦੇ ਗੁਲਾਮ ਹੋ ਗਏ ਸੀ ਭਾਰਤ ਵਾਸੀ ਤੇ ਪੰਜਾਬ ਵਾਸੀ। ਸਭ ਤੋਂ ਬਾਅਦ ਪੰਜਾਬ 'ਚ ਇਹ ਘਟਨਾ ਵਾਪਰੀ ਹੈ ਅੰਗਰੇਜ਼ ਦੇ ਰਾਜ ਪ੍ਰਬੰਧ ਥੱਲੇ ਆਉਣ ਦੀ। ਬਾਕੀ ਸਾਰਾ ਹਿੰਦੁਸਤਾਨ ਤਾਂ ਪਹਿਲਾਂ ਦਾ ਗੁਲਾਮ ਹੋ ਚੁੱਕਾ ਸੀ, ਉਹ ਵੀ ਗੱਦਾਰੀ ਕਰਕੇ। ਤੇ ਅੰਗਰੇਜ਼ ਉਹ ਜਿਹੜੀਆਂ ਬੇਸ਼ਕੀਮਤੀ ਚੀਜ਼ਾਂ ਸਨ ਉਹ ਇੰਗਲੈਂਡ ਲੈ ਗਏ ਆਪਣੇ ਨਾਲ। ਜਿਹੜੀ ਬਾਰਾਂਦਰੀ ਮਹਾਰਾਜਾ ਰਣਜੀਤ ਸਿੰਘ ਦੀ ਸੀ ਜਾਂ ਹਵੇਲੀ ਸੀ, ਜਿੱਥੇ ਉਹ ਠਹਿਰਿਆ ਕਰਦੇ ਸਨ, ਜਿੱਥੇ ਉਹ ਆਰਾਮ ਕਰਿਆ ਕਰਦੇ ਸਨ ਪਰਿਵਾਰ ਸਮੇਤ ਤੇ ਸਕੂਨ ਦੇ ਪਲ ਬਿਤਾਉਂਦੇ ਸਨ, ਬਹੁਤ ਖੁਸ਼ ਹੁੰਦੇ ਸਨ, ਉਸ ਬਾਰਾਂਦਰੀ ਤੇ ਅੰਗਰੇਜ਼ਾਂ ਨੇ ਕਬਜ਼ਾ ਕਰਕੇ ਉਹਨੂੰ ਫਿਰ ਡਿਪਟੀ ਕਮਿਸ਼ਨਰ ਦਾ ਆਫਿਸ ਬਣਾ ਦਿੱਤਾ। ਡਿਪਟੀ ਕਮਿਸ਼ਨਰ ਦਾ ਦਫ਼ਤਰ ਤਿੰਨ ਕੁ ਮਹੀਨੇ ਰਿਹਾ ਉੱਥੇ, ਤਿੰਨ ਮਹੀਨੇ ਉਹ ਸਦਰ ਮਕਾਮ ਰਿਹਾ। ਉਸ ਤੋਂ ਬਾਅਦ ਬਟਾਲੇ ਨੂੰ ਉਹਨਾਂ ਨੇ ਬਣਾ ਦਿੱਤਾ। ਅਲਟੀਮੇਟਲੀ ਫਿਰ ਬਾਅਦ ਵਿੱਚ ਗੁਰਦਾਸਪੁਰ ਜਿਹੜਾ ਇੱਕ ਪਿੰਡ ਸੀ, ਫਿਰ ਕਸਬਾ ਬਣਿਆ, ਫਿਰ ਹੁਣ ਤਰੱਕੀ ਕਰਕੇ ਸ਼ਹਿਰ ਬਣ ਗਿਆ। ਪਹਿਲਾਂ ਇਹ ਸੀ, ਤਿੰਨ ਕੁ ਮਹੀਨੇ ਰਿਹਾ, ਉਸ ਤੋਂ ਬਾਅਦ ਬਟਾਲਾ, ਤੇ ਬਟਾਲੇ ਤੋਂ ਬਾਅਦ ਫਿਰ ਇਹਨੂੰ ਬਟਾਲੇ ਦੀ ਤਹਿਸੀਲ ਬਣਾ ਦਿੱਤਾ ਗਿਆ ਗਿਆ ਬਟਾਲੇ ਦੀ। ਫਿਰ ਗੁਰਦਾਸਪੁਰ ਦੀ ਤਹਿਸੀਲ ਹੈ ਹੁਣ। ਜਿਹੜਾ ਦੀਨਾਨਗਰ ਹੈ ਉਹ ਹੁਣ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੀ ਇੱਕ ਤਹਿਸੀਲ ਹੈ। ਤੇ ਅੰਗਰੇਜ਼ਾਂ ਨੇ ਫੈਸਲਾ ਕੀਤਾ, ਬਾਰਾਂਦਰੀ ਦੀ ਰੌਣਕ ਖਤਮ ਹੋ ਗਈ। ਬਾਰਾਂਦਰੀ ਹੁਣ ਖੰਡਰਾਤ ਦਾ ਰੂਪ ਧਾਰਨ ਕਰ ਰਹੀ ਹੈ। ਕੇਂਦਰ ਸਰਕਾਰ ਦਾ ਜਿਹੜਾ ਪੁਰਾਤੱਤਵ ਵਿਭਾਗ ਹੈ, ਆਰਕੀਓਲੋਜੀਕਲ ਡਿਪਾਰਟਮੈਂਟ ਹੈ, ਜਿਹੜਾ ਪੁਰਾਤਨ ਵਿਰਾਸਤੀ ਇਮਾਰਤਾਂ ਦੀ ਸੰਭਾਲ ਕਰਦਾ, ਉਹਨੂੰ ਤੁਰੰਤ ਇਸ ਮਹੱਤਵਪੂਰਨ ਇਮਾਰਤ ਦੀ ਸੰਭਾਲ ਲਈ ਤੇ ਰੈਨੋਵੇਟ ਕਰਨ ਲਈ, ਤਾਂ ਕਿ ਇਹ ਕਿਤੇ ਖੰਡਰ ਬਿਲਕੁਲ ਹੀ ਨਾ ਹੋ ਕੇ ਖਤਮ ਹੋ ਜਾਏ, ਤੁਰੰਤ ਕਦਮ ਚੁੱਕਣੇ ਚਾਹੀਦੇ। ਹਾਲੇ ਤੱਕ ਚੁੱਕੇ ਨਹੀਂ ਗਏ। ਹਾਲੇ ਤੱਕ ਦਰਵਾਜ਼ੇ ਜਿਹੜੇ ਨੇ ਛੇ, ਉਹਨਾਂ ਨੂੰ ਠੀਕ ਕਰਨ ਦਾ ਕੰਮ, ਰੈਨੋਵੇਟ ਕਰਨ ਦਾ ਕੰਮ ਸ਼ੁਰੂ ਕੀਤਾ। ਇਹ ਜਿਹੜੀ ਭਾਰਤ ਸਰਕਾਰ ਦੀ ਇੱਕ ਸਕੀਮ ਹੈ ਸਵਦੇਸ਼ ਦਰਸ਼ਨ ਯੋਜਨਾ, ਉਹਦੇ ਅੰਤਰਗਤ, ਉਹਦੇ ਤਹਿਤ ਇਹ ਕੰਮ ਸ਼ੁਰੂ ਹੋ ਚੁੱਕਾ। ਚਾਰ ਦਰਵਾਜ਼ਿਆਂ ਦੀ ਰੈਨੋਵੇਸ਼ਨ ਹੋ ਚੁੱਕੀ ਹੈ, ਉਹਨਾਂ ਦੀ ਦਿੱਖ ਚੰਗੀ ਬਣ ਗਈ ਹੈ। ਦੋ ਦਰਵਾਜ਼ਿਆਂ ਦਾ ਕੰਮ ਚੱਲ ਰਿਹਾ। ਪਰ ਸਿੱਖ ਕੌਮ ਦੀ ਤੇ ਸਾਰੇ ਪੰਜਾਬੀਆਂ ਦੀ ਮੰਗ ਹੈ ਕਿ ਮਹਾਬਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜੋ ਸਾਰਿਆਂ ਦੇ ਸਾਂਝੇ ਮਹਾਰਾਜਾ ਸਨ, ਉਹਨਾਂ ਦੀ ਨਿਸ਼ਾਨੀ ਦੇ ਤੌਰ ਤੇ ਬਾਰਾਂਦਰੀ ਨੂੰ ਵੀ ਰੈਨੋਵੇਟ ਜਲਦੀ ਤੋਂ ਜਲਦੀ ਕੀਤਾ ਜਾਵੇ, ਉਹਦੀ ਪੁਰਾਤਨ ਸ਼ਾਨ ਬਹਾਲ ਕੀਤੀ ਜਾਵੇ, ਤਾਂ ਕਿ ਦੁਨੀਆ ਉਹਨੂੰ ਫੇਰ ਵੇਖ ਸਕੇ ਉਸੇ ਜਲਾਅ ਵਿੱਚ। ਹਾਂ, ਉਹਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ ਉਹ ਜਿਉਂ ਦਾ ਤਿਉਂ ਕਾਇਮ ਹੈ। ਉੱਥੇ ਸਵੇਰੇ ਸ਼ਾਮ ਨਿਤਨੇਮ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਸ ਬਾਰਾਂਦਰੀ ਵਿੱਚ ਜਿਹੜਾ ਉਹ ਗੁਰਦੁਆਰਾ ਸਾਹਿਬ ਦਾ ਇਲਾਕਾ ਉਹ ਸੁਰੱਖਿਅਤ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਤਿੰਨ ਦਹਾਕੇ ਪਹਿਲਾਂ ਵਸਿਆ ਇਹ ਸ਼ਹਿਰ ਅਦੀਨਾ ਨਗਰ ਹੁਣ ਦੀਨਾਨਗਰ ਦੇ ਨਾਂ ਨਾਲ ਜਾਣਿਆ ਜਾਂਦਾ ਕਿਉਂ? ਜਿਹੜੇ ਅਰਾਈਂ ਸਨ, ਉਹ ਦੇਸ਼ ਦੀ ਵੰਡ ਤੋਂ ਬਾਅਦ ਜੋ ਤਬਾਦਲਾ ਹੋਇਆ, ਉਹ ਸਾਰੇ ਚਲੇ ਗਏ ਪਾਕਿਸਤਾਨ, ਤੇ ਉਧਰੋਂ ਬਹੁਤ ਵੱਡੀ ਗਿਣਤੀ ਵਿੱਚ ਹਿੰਦੂ ਭਾਈਚਾਰੇ ਦੇ ਲੋਕ ਜਿਹੜੇ ਆਏ, ਖੱਤਰੀ, ਅਰੋੜੇ ਇਤਿਆਦਿਕ, ਉਹ ਇੱਥੇ ਵਸ ਗਏ। ਹੁਣ ਇੱਥੇ ਸੌ ਚੋਂ ਨੱਬੇ ਫੀਸਦੀ ਤੋਂ ਜ਼ਿਆਦਾ ਆਬਾਦੀ ਜਿਹੜੀ ਹੈ ਉਹ ਹਿੰਦੂ ਭਾਈਚਾਰੇ ਦੀ ਹੈ। ਉਹਨਾਂ ਵਿੱਚ ਇੱਕ ਦੀਨਾਨਾਥ ਨਾਂ ਦਾ ਵਿਅਕਤੀ ਹੁੰਦਾ ਸੀ। ਉਹ ਬੜਾ ਰੋਹਬ ਦਾਬ ਵਾਲਾ, ਬੜਾ ਬਾਰਸੂਖ ਵਿਅਕਤੀ ਸੀ। ਇੱਕ ਤਾਂ ਹਿੰਦੂਆਂ ਦੀ ਆਬਾਦੀ ਹੋ ਗਈ, ਇੱਕ ਉਹਨੇ ਇਹ ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਇੰਟਰਸਟ ਲਿਆ, ਕੁਝ ਗੱਲਾਂ ਉਹਨੇ ਕੀਤੀਆਂ ਤੇ ਉਹਦੇ ਨਾਂ ਤੇ ਫਿਰ ਇਹਦਾ ਨਾਂ ਦੀਨਾ ਨਗਰ ਰੱਖ ਦਿੱਤਾ ਗਿਆ। ਉਹਦੇ ਨਾਂ ਤੇ ਇਹਦਾ ਨਾਂ ਦੀਨਾਨਗਰ ਰੱਖਿਆ ਗਿਆ। ਹੁਣ ਇਹਦਾ ਨਾਂ ਦੀਨਾਨਗਰ ਹੈ ਤੇ ਮੌਜੂਦਾ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਤਹਿਸੀਲ ਹੈ। ਇਹ ਹੈ ਇੱਕ ਦਿਲਚਸਪ ਕਹਾਣੀ ਜਿਹੜੀ ਮੇਰੇ ਮਨੋਂ 'ਚ ਆਇਆ ਕਿ ਕਿਉਂ ਨਾ ਪੁਰਾਤਨ ਜਿਹੜੀਆਂ ਇਮਾਰਤਾਂ ਨੇ, ਪੁਰਾਤਨ ਜਿਹੜੀਆਂ ਸਾਡੀਆਂ ਧਰੋਹਰਾਂ ਨੇ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਸਮੇਂ-ਸਮੇਂ ਤੇ ਜਾਣਕਾਰੀ ਦਿੱਤੀ ਜਾਵੇ। ਇਸ ਤਹਿਤ ਪਹਿਲਾ ਐਪੀਸੋਡ ਮੈਂ ਤੁਹਾਡੇ ਲਈ ਤਿਆਰ ਕੀਤਾ, ਜਿਹੜਾ ਅਦੀਨਾ ਨਗਰ ਤੇ ਮੌਜੂਦਾ ਦੀਨਾਨਗਰ ਸ਼ਹਿਰ ਬਾਰੇ ਹੈ। ਐਪੀਸੋਡ ਵੇਖ ਕੇ ਆਪਣੇ ਵਿਚਾਰ ਸਾਨੂੰ ਜ਼ਰੂਰ ਭੇਜਿਓ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ।